ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਬਣਾਵਾਂਗੇ ਅੰਬ ਦੀ ਖੱਟੀ ਮਿੱਠੀ ਚਟਨੀ। ਇਹ ਆਪਾਂ ਕੱਚੇ ਅੰਬ ਲਿੱਤੇ ਸੀ, ਅੱਧਾ ਕਿਲੋ ਅੰਬ ਲਿੱਤੇ ਸੀ। ਅੰਬਾਂ ਨੂੰ ਆਪਾਂ ਕੱਦੂ ਧੋ ਕੇ ਉੱਪਰੋਂ ਛਿੱਲ ਉਤਾਰ ਕੇ ਕੱਦੂਕਸ਼ ਕਰ ਲਿੱਤਾ। ਅੱਧਾ ਕਿਲੋ ਅੰਬ ਹੈ ਤੇ ਚਾਰ ਸੌ ਗ੍ਰਾਮ ਗੁੜ ਹੈ। ਗੁੜ ਨੂੰ ਵੀ ਆਪਾਂ ਦੇਖੋ ਛੋਟਾ ਛੋਟਾ ਕੱਟ ਲਿੱਤਾ ਹੈ। ਉਹਦੇ ਵਾਸਤੇ ਹੁਣ ਆਪਾਂ ਮਸਾਲੇ ਰੋਸਟ ਕਰਦੇ ਹਾਂ, ਜਿਹਦੇ ਵਾਸਤੇ ਇੱਕ ਚਮਚ ਆਪਾਂ ਮੇਥੀ ਦਾਣੇ ਲਿੱਤੇ ਆ, ਦੋ ਚਮਚ ਆਪਾਂ ਜੀਰੇ ਦਾ ਲਿੱਤਾ ਹੈ, ਇੱਕ ਚਮਚ ਆਪਾਂ ਸੌਂਫ ਦਾ ਲਿੱਤਾ, ਦੋ ਚਮਚ ਧਨੀਆ ਸੁੱਕਾ, ਇੱਕ ਚਮਚ ਆਪਾਂ ਕਾਲੀ ਮਿਰਚ ਦਾ ਲਿੱਤਾ, ਚਾਰ ਆਪਾਂ ਹਰੀਆਂ ਇਲਾਚੀਆਂ ਲਿੱਤੀਆਂ ਨੇ, ਇੱਕ ਛੋਟਾ ਟੁਕੜਾ ਆਪਾਂ ਦਾਲਚੀਨੀ ਦਾ ਲਿੱਤਾ, ਤਿੰਨ ਚਾਰ ਆਪਾਂ ਲੌਂਗ ਲਿੱਤੇ। ਹੁਣ ਆਪਾਂ ਇਹਨਾਂ ਨੂੰ ਰੋਸਟ ਕਰਦੇ ਹਾਂ। ਫਰਾਈ ਪੈਨ ਨੂੰ ਆਪਾਂ ਗੈਸ ਤੇ ਰੱਖਿਆ ਹੋਇਆ ਹੈ। ਇਹ ਆਪਾਂ ਸਾਰੇ ਮਸਾਲੇ ਪਾ ਦਿੰਨੇ ਹਾਂ। ਇਹ ਆਪਾਂ ਹੁਣ ਨਾਲ ਦੀ ਨਾਲ ਹਿਲਾਉਂਦੇ ਰਹਾਂਗੇ। ਗੈਸ ਨੂੰ ਆਪਾਂ ਸਿਮ ਤੇ ਰੱਖਣਾ ਹੈ, ਗੈਸ ਨਹੀਂ ਤੇਜ਼ ਕਰਨੀ। ਬਸ ਥੋੜੀ ਦੇਰ ਵਾਸਤੇ ਆਪਾਂ ਇਹਨਾਂ ਨੂੰ ਰੋਸਟ ਕਰਾਂਗੇ। ਲਓ ਜੀ, ਮਸਾਲੇ ਆਪਣੇ ਰੋਸਟ ਹੋ ਚੁੱਕੇ ਆ। ਇਹਨੂੰ ਆਪਾਂ ਨੀਚੇ ਉਤਾਰ ਦਿੰਨੇ ਆ, ਗੈਸ ਨੂੰ ਕਰ ਦਿੰਨੇ ਆ ਬੰਦ। ਇਹਨੂੰ ਹੁਣ ਆਪਾਂ ਪਲੇਟ 'ਚ ਕੱਢ ਲੈਣਾ। ਇਹਨਾਂ ਨੂੰ ਹੁਣ ਆਪਾਂ ਠੰਡਾ ਕਰ ਲੈਣਾ। ਠੰਡਾ ਕਰਕੇ ਉਸ ਤੋਂ ਬਾਅਦ ਇਹਨੂੰ ਆਪਾਂ ਮਿਕਸੀ 'ਚ ਗ੍ਰਾਈਂਡ ਕਰ ਲਾਂਗੇ, ਇਹਦਾ ਆਪਾਂ ਪਾਊਡਰ ਬਣਾ ਲਾਂਗੇ। ਇਹਦੇ ਵਿੱਚ ਦੇਖੋ ਜੀ, ਇਹਦੇ ਵਿੱਚ ਆਪਾਂ ਕਲੌਂਜੀ ਵੀ ਪਾਣੀ ਹੈ, ਪਰ ਕਲੌਂਜੀ ਨੂੰ ਆਪਾਂ ਨਾਲ ਆਪਾਂ ਰੋਸਟ ਨਹੀਂ ਕਰਨਾ, ਉਹ ਆਪਾਂ ਵੈਸੇ ਹੀ ਪਾਈ ਦੀ ਹੈ। ਆਹ ਦੇਖੋ, ਜਦੋਂ ਠੰਡੇ ਹੋ ਗਏ ਆਪਾਂ ਨਾਲ ਗ੍ਰਾਈਂਡ ਕਰਾਂਗੇ, ਕਲੌਂਜੀ ਵੀ ਪਾਵਾਂਗੇ, ਪਰ ਇਹਨੂੰ ਆਪਾਂ ਰੋਸਟ ਨਹੀਂ ਕਰਨਾਗਾ ਨਾਲ। ਲਓ ਜੀ, ਹੁਣ ਆਪਾਂ ਫਰਾਈ ਪੈਨ ਨੂੰ ਫੇਰ ਆਪਾਂ ਗੈਸ ਤੇ ਰੱਖ ਦਿੱਤਾ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਅੰਬ। ਦੇਖੋ ਜੀ, ਕੱਚੇ ਅੰਬ ਹੈ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਗੁੜ। ਹੁਣ ਆਪਾਂ ਇਹਨੂੰ ਹਿਲਾਉਂਦੇ ਰਵਾਂਗੇ ਇਸ ਤਰ੍ਹਾਂ ਨਾਲ ਦੀ ਨਾਲ। ਗੈਸ ਨੂੰ ਆਪਾਂ ਤੇਜ਼ ਹੀ ਰੱਖਿਆ ਹੈ, ਗੈਸ ਆਪਾਂ ਘੱਟ ਨਹੀਂ ਕੀਤੀ ਹੋਈ। ਦੇਖੋ ਜੀ, ਜੇਕਰ ਆਪਾਂ ਗੁੜ ਆਪਾਂ ਕੱਟ ਕੇ ਪਾਵਾਂਗੇ ਤੇ ਆਪਾਂ ਨੂੰ ਅਖਿਆਈ ਨਹੀਂ ਆਊਗੀ। ਇਸ ਤਰ੍ਹਾਂ ਆਪਾਂ ਕੱਟ ਕੇ ਪਾਈਏ ਗੁੜ, ਫਿਰ ਸੌਖੇ ਤੋਂ ਸੌਖੇ ਤਰੀਕੇ ਨਾਲ ਹਿਲਾਇਆ ਜਾਂਦਾ ਹੈ। ਆਹ ਦੇਖੋ, ਮਿਕਸ ਵੀ ਜਲਦੀ ਹੋ ਜਾਂਦਾ ਹੈ ਜੇ ਕੱਟਿਆ ਗੁੜ ਹੋਵੇ ਤਾਂ। ਆਹ ਦੇਖੋ, ਸਾਰਾ ਗੁੜ ਨਾਲ ਮਿਕਸ ਹੋ ਗਿਆ ਅੰਬ ਦੇ। ਲਓ ਜੀ, ਹੁਣ ਆਪਾਂ ਇਹਨੂੰ ਨਾਲ ਦੀ ਨਾਲ ਹਿਲਾਉਂਦੇ ਰਹਿਣਾ।
ਲਓ ਜੀ, ਜਿੰਨੀ ਦੇਰ ਆਪਣੇ ਅੰਬ ਗੁੜ ਦੇ ਨਾਲ ਪੱਕਦੇ ਪਏ ਆ, ਓਨੀ ਦੇਰ ਵਾਸਤੇ ਆਪਾਂ ਮਸਾਲਾ ਆਪਣਾ ਠੰਡਾ ਹੋ ਚੁੱਕਾ ਹੈ। ਹੁਣ ਆਪਾਂ ਮਸਾਲੇ ਨੂੰ ਆਪਾਂ ਗ੍ਰਾਈਂਡ ਕਰ ਲੈਂਦੇ ਹਾਂ। ਇਹਦੇ ਵਿੱਚ ਆਪਾਂ ਡੇਢ ਕੁ ਚਮਚ ਆਪਾਂ ਕਲੌਂਜੀ ਦਾ ਪਾਵਾਂਗੇ। ਲਓ ਜੀ, ਹੁਣ ਆਪਾਂ ਇਹਨੂੰ ਮਿਕਸੀ 'ਚ ਆਪਾਂ ਗ੍ਰਾਈਂਡ ਕਰ ਲੈਂਦੇ ਹਾਂ। ਲਓ ਜੀ, ਮਸਾਲੇ ਆਪਾਂ ਗ੍ਰਾਈਂਡ ਕਰ ਲਿੱਤਾ। ਆ ਦੇਖੋ ਇਸ ਤਰ੍ਹਾਂ। ਹੁਣ ਆਪਾਂ ਇਹਨੂੰ ਚਟਨੀ ਦੇ ਵਿੱਚ ਪਾਵਾਂਗੇ। ਦੇਖੋ ਜੀ, ਹਜੇ ਪਤਲੀ ਹੈ ਚਟਨੀ, ਇਹਨੂੰ ਆਪਾਂ ਥੋੜੀ ਜਿਹੀ ਆਪਾਂ ਗਾੜੀ ਕਰਾਂਗੇ। ਆ ਦੇਖੋ, ਹਜੇ ਆ ਦੇਖੋ ਪਾਣੀ ਨੀਚੇ ਡਿੱਗਦਾ ਹੈ, ਹਜੇ ਪਤਲੀ ਹੈ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਮਸਾਲਾ ਜਿਹੜਾ ਆਪਾਂ ਗ੍ਰਾਈਂਡ ਕੀਤਾ ਸੀ। ਇਹ ਆਪਾਂ ਡੇਢ ਚਮਚ ਪਾਇਆ। ਇੱਕ ਵਾਰੀ ਆਪਾਂ ਹਿਲਾ ਕੇ ਦੇਖ ਲੈਂਦੇ ਹਾਂ, ਜ਼ਰੂਰਤ ਹੋਈ ਤੇ ਹੋਰ ਆਪਾਂ ਪਾ ਲਾਂਗੇ। ਥੋੜਾ ਜਿਹਾ ਆਪਾਂ ਹੋਰ ਪਾ ਲੈਂਦੇ ਹਾਂ, ਅੱਧਾ ਕੁ ਚਮਚ। ਟੋਟਲ ਆਪਾਂ ਦੋ ਚਮਚ ਆਪਾਂ ਪਾਏ ਹੈ ਮਸਾਲੇ ਆਪਾਂ ਜਿਹੜਾ ਗ੍ਰਾਈਂਡ ਕੀਤਾ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਲੂਣ ਮਿਰਚ। ਇੱਕ ਚਮਚ ਆਪਾਂ ਕਸ਼ਮੀਰੀ ਲਾਲ ਮਿਰਚ ਦਾ ਪਾਵਾਂਗੇ। ਆਹ ਦੇਖੋ, ਇਹ ਆਪਾਂ ਕਲਰ ਵਾਸਤੇ ਪਾਇਆ। ਅੱਧਾ ਚਮਚ ਆਪਾਂ ਕਾਲਾ ਨਮਕ ਪਾਇਆ। ਚਮਚ ਦਾ ਤੀਸਰਾ ਕੋ ਹਿੱਸਾ ਆਪਾਂ ਦਾ ਨਮਕ ਦਾ ਪਾਇਆ। ਲਓ ਜੀ, ਅੱਧਾ ਚਮਚ ਆਪਾਂ ਲਾਲ ਮਿਰਚ ਦਾ ਪਾਇਆ। ਦੇਖੋ ਜੀ, ਜਿਹੜੀ ਕਸ਼ਮੀਰੀ ਲਾਲ ਮਿਰਚ ਹੈ ਉਹਦੇ ਵਿੱਚ ਉਹ ਮਿਰਚ ਕੌੜੀ ਨਹੀਂ ਹੁੰਦੀ, ਉਹਦਾ ਕਲਰ ਵਾਸਤੇ ਆਪਾਂ ਪਾਈ ਹੈ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਭੁੰਨਿਆ ਹੋਇਆ ਜੀਰਾ। ਚਮਚ ਦਾ ਤੀਸਰਾ ਕੋਈ ਹਿੱਸਾ ਆਪਾਂ ਪਾਇਆ ਭੁੰਨੇ ਹੋਏ ਜੀਰੇ ਦਾ। ਹੁਣ ਆਪਾਂ ਪਾਉਂਦੇ ਹਾਂ ਇਹਦੇ ਵਿੱਚ ਚਾਟ ਮਸਾਲਾ। ਅੱਧਾ ਚਮਚ ਆਪਾਂ ਚਾਟ ਮਸਾਲੇ ਦਾ ਪਾਇਆ। ਹੁਣ ਆਪਾਂ ਇਹਨੂੰ ਮਸਾਲੇ ਪਾ ਕੇ ਹਿਲਾ ਦਿੰਦੇ ਹਾਂ। ਗੈਸ ਨੂੰ ਆਪਾਂ ਮੀਡੀਅਮ ਕਰਤਾ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਲਾਸਟ ਤੇ ਚਾਰੇ ਮਗਜ। ਲਓ ਜੀ, ਕਿਉਂਕਿ ਚਟਨੀ ਗਰਮ ਹੈ, ਇਹਦੇ ਸੇਕ ਨਾਲ ਇਹਨਾਂ ਨੇ ਭੁੱਜ ਜਾਣਾ ਜਿਹੜੇ ਆਪਾਂ ਮਗਜ ਪਾਏ ਆ।
ਹੁਣ ਆਪਾਂ ਇਹਨੂੰ ਹਿਲਾ ਦਿੰਦੇ ਹਾਂ। ਦੋ ਮਿੰਟ ਵਾਸਤੇ ਬਸ ਆਪਾਂ ਗੈਸ ਤੇ ਉਹ ਰੱਖਾਂਗੇ। ਆਹ ਦੇਖੋ ਜੀ, ਦੇਖੋ ਜੇਕਰ ਇਹਦੇ ਵਿੱਚ ਚਟਨੀ ਦੇ ਵਿੱਚ ਦੇਖੋ ਜੀ ਜੇਕਰ ਪਾਣੀ ਡਿੱਗਦਾ ਹੋਵੇ ਇਸ ਤਰ੍ਹਾਂ ਪਤਲਾ ਪਤਲਾ, ਫੇਰ ਆਪਣੀ ਚਟਨੀ ਨਹੀਂ ਬਣ ਬਣੀ ਹੁੰਦੀ, ਫੇਰ ਸਮਝੋ ਵੀ ਹਜੇ ਨਹੀਂ ਬਣੀ। ਜੇਕਰ ਪਾਣੀ ਨਾ ਡਿੱਗਿਆ, ਦੇਖੋ ਚਟਨੀ ਆਪਣੀ ਗਾੜ੍ਹੀ ਹੋ ਚੁੱਕੀ ਹੈ। ਹੁਣ ਆਪਾਂ ਗੈਸ ਨੂੰ ਕਰ ਦਿੰਦੇ ਹਾਂ ਬੰਦ। ਦੇਖੋ ਜੀ, ਇਹ ਠੰਡੀ ਹੋ ਜਾਏਗੀ, ਇਹ ਇਹਨੇ ਹੋਰ ਹੋਰ ਸੁੱਕ ਜਾਣਾ, ਹੋਰ ਗਾੜ੍ਹੀ ਹੋ ਜਾਏਗੀ। ਆਹ ਦੇਖੋ, ਹਜੇ ਗਰਮ ਹੈ, ਥੋੜ੍ਹੀ ਦੇਰ ਵਾਸਤੇ ਠੰਡੀ ਹੋ ਗਈ, ਹੋਰ ਗਾੜ੍ਹੀ ਹੋ ਜਾਏਗੀ। ਚਟਨੀ ਬਣ ਕੇ ਆਪਣੀ ਤਿਆਰ ਹੈ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਵੀਡੀਓ ਵਧੀਆ ਲੱਗੇ, ਵੀਡੀਓ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ।